ਸਾਇਕਲ ਦਾ ਵੀ ਕੋਈ ਸਟੈਂਡ ਹੁੰਦਾ ਯਾਰ, ਇਹ ਰਿੰਕੂ ਦਾ ਸਟੈਂਡ ਹੀ ਕੋਈ ਨਹੀਂ। ਜਿਹੜਾ ਲਾਹੌਰ ਮਾੜਾ, ਉਹਨੇ ਪਿਸ਼ੌਰ ਵੀ ਮਾੜਾ ਹੀ ਰਹਿਣਾ ਹੈ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ Charanjit Singh Channi ਨੇ Sushil Kumar Rinku ਨੂੰ ਕੋਸਿਆ ਹੈ। ਰਿੰਕੂ ਵੱਲੋਂ ਵਾਰ-ਵਾਰ ਪਾਰਟੀਆਂ ਬਦਲਣ ਤੇ ਸਾਬਕਾ ਸੀਐਮ ਚੰਨੀ ਨੇ ਕਿਹਾ ਕਿ ਇਸ ਲੀਡਰ ਦਾ ਕੋਈ ਸਟੈਂਡ ਨਹੀਂ ਲੱਗਦਾ। ਸਾਬਕਾ ਮੁੱਖ ਮੰਤਰੀ ਨੇ ਰਿੰਕੂ ਖਿਲਾਫ ਹੋ ਰਹੇ ਆਪ ਦੇ ਪ੍ਰਦਰਸ਼ਨਾਂ ਤੇ ਆਮ ਆਦਮੀ ਪਾਰਟੀ ਨੂੰ ਵੀ ਘੇਰਿਆ। ਪੁੱਛਿਆ ਕਿ ਜਦੋਂ ਰਿੰਕੂ ਕਾਂਗਰਸ ਛੱਡ ਕੇ ਆਏ ਸੀ, ਉਸ ਦੌਰਾਨ ਤੁਸੀਂ ਉਸ ਨੂੰ ਦੇਸ਼ ਭਗਤ ਦੱਸਦੇ ਸੀ, ਪਰ ਅੱਜ ਜਦੋਂ ਤੁਹਾਨੂੰ ਛੱਡ ਕੇ ਗਿਆ, ਹੁਣ ਕਿਉਂ ਪੀੜਾ ਹੋ ਰਹੀ ਹੈ? ਦਰਅਸਲ ਪਿਛਲੇ ਦਿਨੀ ਜਲੰਧਰ ਤੋਂ ਆਪ ਦੇ ਇਕਲੌਤੇ ਐਮਪੀ ਅਤੇ ਉਮੀਦਵਾਰ Sushil Kumar Rinku ਸਣੇ ਜਲੰਧਰ ਵੈਸਟ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ Sheetal Angural ਬੀਜੇਪੀ 'ਚ ਸ਼ਾਮਲ ਹੋ ਗਏ ਨੇ। ਇਹਨਾਂ ਦੋਵਾਂ ਲੀਡਰਾਂ ਖਿਲਾਫ ਆਮ ਆਦਮੀ ਪਾਰਟੀ ਅੱਗ ਬਬੂਲਾ ਹੈ ਅਤੇ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ। ਅਜਿਹੇ 'ਚ ਹੁਣ ਸਾਬਕਾ ਸੀਐਮ ਚੰਨੀ ਨੇ ਰਿੰਕੂ ਦੇ ਨਾਲ-ਨਾਲ ਆਮ ਆਦਮੀ ਪਾਰਟੀ ਨੂੰ ਵੀ ਕੋਸਿਆ ਹੈ।
ਸਾਇਕਲ ਦਾ ਵੀ ਕੋਈ ਸਟੈਂਡ ਹੁੰਦਾ ਯਾਰ, ਇਹ ਰਿੰਕੂ ਦਾ ਸਟੈਂਡ ਹੀ ਕੋਈ ਨਹੀਂ। ਕਦੇ ਕਿਸੇ ਪਾਰਟੀ 'ਚ, ਕਦੇ ਕਿਸੇ ਪਾਰਟੀ ਦੇ ਵਿੱਚ। ਤੇ ਅੱਜ ਆਮ ਆਦਮੀ ਪਾਰਟੀ ਵਾਲੇ ਮੈਂ ਦੇਖਿਆ ਕਿ ਜਲੰਧਰ 'ਚ ਬੜਾ ਜਲੂਸ ਕੱਢ ਰਹੇ ਤੇ ਉਹਨੂੰ ਕਹਿ ਰਹੇ ਗਦਾਰ ਹੈ, ਗਦਾਰੀ ਕਰਕੇ ਚਲੇ ਗਿਆ। ਭਾਈ, ਜਦੋਂ ਉਹ ਕਾਂਗਰਸ ਨਾਲ ਗਦਾਰੀ ਕਰਕੇ ਆਇਆ ਸੀ, ਉਦੋਂ ਦੇਸ਼ ਭਗਤ ਸੀਗਾ, ਅੱਜ ਤੁਹਾਡੇ ਨਾਲ ਕਰਕੇ ਚਲੇ ਗਿਆ, ਅੱਜ ਉਹ ਗਦਾਰ ਹੋ ਗਿਆ। ਜਿਹੜਾ ਲਾਹੌਰ ਮਾੜਾ, ਉਹਨੇ ਪਿਸ਼ੌਰ ਵੀ ਮਾੜਾ ਹੀ ਰਹਿਣਾ ਹੈ।